ਛੋਟੇ sidhu ਦਾ ਮਨਾਇਆ ਗਿਆ ਜਨਮ ਦਿਨ। ਅੱਜ ਪੂਰਾ ਇੱਕ ਸਾਲ ਹੋ ਗਿਆ ਛੋਟੇ sidhu ਨੂੰ ਇਸ ਦੁਨੀਆ ਵਿੱਚ ਆਏ ਹੋਏ। ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਚੰਨੀ ਵੀ ਰਹੇ ਮੌਜੂਦ। ਹਵੇਲੀ ਦੇ ਵਿੱਚ ਇੱਕ ਵਾਰ ਫੇਰ ਤੋਂ ਮਨਾਇਆ ਗਿਆ ਜਸ਼ਨ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਮਿੱਤਰੋ, ਅੱਜ ਹੈ 17 ਮਾਰਚ, ਛੋਟੇ sidhu ਦਾ ਜਨਮ ਦਿਨ ਹੈ। ਅੱਜ ਪੂਰਾ ਇੱਕ ਸਾਲ ਹੋ ਗਿਆ ਛੋਟੇ sidhu ਨੂੰ ਇਸ ਦੁਨੀਆ ਵਿੱਚ ਆਏ ਹੋਏ। ਕੋਈ ਜ਼ਿਆਦਾ ਵੱਡਾ ਪ੍ਰੋਗਰਾਮ ਤਾਂ ਨਹੀਂ ਕਰਿਆ ਗਿਆ, ਕਿਉਂਕਿ ਕਿਹਾ ਜਾਂਦਾ ਹੈ ਕਿ ਜਿਸ ਦਿਨ ਬਾਈ sidhu moose wala ਦਾ ਜਨਮ ਦਿਨ ਹੁੰਦਾ ਸੀ, ਉਸੇ ਦਿਨ ਵੱਡਾ ਪ੍ਰੋਗਰਾਮ ਕਰਿਆ ਕਰੇਗਾ ਪਰਿਵਾਰ। ਪਰ ਫੇਰ ਵੀ ਜਨਮ ਦਿਨ ਦੀ ਖੁਸ਼ੀ ਵਿੱਚ ਸਾਬਕਾ ਮੁੱਖ ਮੰਤਰੀ ਚੰਨੀ ਪਹੁੰਚੇ, ਬਿੱਲਾ ਘੁੰਮਣ ਅਤੇ ਹੋਰ ਵੀ ਪਰਿਵਾਰ ਦੇ ਕਈ ਮੈਂਬਰ ਸ਼ਾਮਲ ਰਹੇ ਇਸ ਮੌਕੇ। ਛੋਟਾ sidhu ਵੀ ਤੁਸੀਂ ਦੇਖ ਰਹੇ ਹੋ ਕਿ ਪੱਗ ਬੰਨ੍ਹ ਕੇ ਮਾਤਾ charan kaur ਨੇ ਗੋਦੀ ਚੱਕਿਆ ਹੋਇਆ ਹੈ। ਛੋਟੇ sidhu ਦੇ ਵਿੱਚੋਂ ਲੋਕਾਂ ਦਾ ਕਹਿਣਾ ਹੈ ਕਿ ਛੋਟੇ sidhu ਦੇ ਵਿੱਚੋਂ moosewala ਦੀ ਝਲਕ ਪੈਂਦੀ ਹੈ। ਬਸ ਹੁਣ sidhu moose wala ਦੇ ਜਿਹੜੇ ਚਾਹਣ ਵਾਲੇ ਨੇ ਉਹਨਾਂ ਨੂੰ ਉਡੀਕ ਹੈ ਕਿ ਛੋਟਾ sidhu ਕਦੋਂ ਵੱਡਾ ਹੋਵੇ, ਕੀ ਕਰੇਗਾ, ਕਿਹੜੀ ਲਾਈਨ ਦੇ ਵਿੱਚ ਜਾਵੇਗਾ, ਆਉਣ ਵਾਲਾ ਸਮਾਂ ਦੱਸੇਗਾ। ਪਰ ਹੁਣ ਤੁਸੀਂ ਇਹ ਵੀਡੀਓ ਦੇਖੋ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਹੈ ਅਤੇ ਬਿੱਲੇ ਘੁੰਮਣ ਨੇ ਅਪਲੋਡ ਕਰੀ ਹੈ।
To you, birthday to you, happy birthday to you. ਇੱਕ ਮਿੰਟ ਇਧਰ ਮੜਾ ਆਪਾਂ ਲੋੜ ਹੀ ਐਂ ਕਰਦੇ ਨੇ ਆਪਾਂ। ਲਓ ਜੀ, ਲੈ ਮਤੀ ਆ ਜਾਓ ਫਿਰ।
Happy birthday to you, happy birthday to you, happy birthday.
ਆਊਗਾ। ਲਓ ਜੀ ਸਾਹਿਬ ਜੀ, ਖਾਓ ਸਾਹਿਬ ਜੀ, ਖਾਣਾ ਨਹੀਂ।
ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਵਧਾਈਆਂ ਜੀ।
ਤਾਂ ਮਿੱਤਰੋ, ਤੁਸੀਂ ਨੇ ਵੀਡੀਓ ਦੇਖ ਲਈ, ਛੋਟੇ sidhu ਦੀ ਵੀਡੀਓ ਕਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਤੁਹਾਨੂੰ ਕਿਵੇਂ ਲੱਗਿਆ ਵੀਡੀਓ ਦੇਖ ਕੇ? ਕਿਤੇ ਨਾ ਕਿਤੇ ਤੁਹਾਨੂੰ ਵੀ ਸਕੂਨ ਜ਼ਰੂਰ ਮਿਲਿਆ ਹੋਵੇਗਾ, ਕਿਉਂਕਿ ਇਸ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ ਸੀ, ਪਰ ਪਰਮਾਤਮਾ ਨੇ ਇੱਕ ਵਾਰ ਫੇਰ ਤੋਂ ਖੁਸ਼ੀਆਂ ਨੇ ਜਿਹੜੀਆਂ ਇਹਨਾਂ ਦੀ ਝੋਲੀ ਪਾ ਦਿੱਤੀਆਂ ਨੇ। ਤਾਂ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਅੱਗੇ ਯਾਰਾਂ ਮਿੱਤਰਾਂ ਦੇ ਨਾਲ। ਮਿਲਦੇ ਹਾਂ ਕਿਸੇ ਹੋਰ ਨਵੀਂ ਅਤੇ ਖਾਸ ਜਾਣਕਾਰੀ ਦੇ ਨਾਲ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।